ਨਾ ਮੈਂ ਜੀ ਤੁਹਾਡਾ ਮੇਰਾ ਨਾਮ ਹੈਗਾ ਜੀ ਬਲਜਿੰਦਰ ਸਿੰਘ ਕਿਹੜਾ ਪਿੰਡ ਹੈ ਤੁਹਾਡਾ ਮੇਰਾ ਪਿੰਡ ਹੈ ਕੋਟੜਾਲੇਲਾ ਜਿਹੜੀ ਅੱਜ ਨਹਿਰ ਟੁੱਟੀ ਹੈਗੀ ਆ ਕਿੰਨੇ ਕ ਵਜੇ ਟੁੱਟੀ ਸੀ ਕਿੰਨਾ ਕ ਜਿਹੜਾ ਇਹਦਾ ਨੁਕਸਾਨ ਠੀਕ ਮਤਲਬ ਦੇਖੋ ਨਾ ਜੀ ਵੀ ਸੁਭਾਵਨਾ ਇਹ ਦੱਸ ਦੇ ਨੇ ਕਿ ਸਵੇਰ 5:00 ਵਜੇ ਕਿਉਂਕਿ ਉਹ ਮੇਰੇ ਨੇੜੇ ਘਰ ਹੈ ਉਹ ਦੱਸ ਰਿਹਾ ਸੀ ਵੀ 5:00 ਵਜੇ ਹਲਕਾ ਹਲਕਾ ਜਿਹਾ ਪਾਣੀ ਆ ਰਿਹਾ ਸੀ ਤੇ ਉਹਦਾ ਕਿੰਨਾ ਕ ਨੁਕਸਾਨ ਜਿਹੜਾ ਹੋਇਆ ਨੁਕਸਾਨ ਤਾਂ ਤੁਸੀਂ ਐਂ ਦੇਖ ਲਓ ਜੀ ਆ ਸਾਰਾ ਉੱਥੋਂ ਲੱਗਦਾ ਉਹ ਸੜਕ ਤੋਂ ਇਧਰੋਂ ਉਧਰ ਹੈਗਾ ਆਪਣਾ ਗਾਗੇ ਨੂੰ ਜਾਂਦੀ ਹੈ ਇੱਧਰ ਆਲਮਪਰ ਦੇ ਨਾਲ ਲੱਗ ਜਾਂਦਾ ਠੱਡਾ ਆ ਸਾਰੇ ਤੁਸੀਂ ਨਿਗਾਹ ਮਾਰ ਕੇ ਦੇਖ ਲਓ ਸਾਰਾ ਨਕਸ਼ਾ ਹੈ ਇੱਥੇ ਕਿੰਨੀ ਕਿੱਕੜ ਹੈ ਜੀ ਇਹ 1 ਇੱਕੜ ਤਾਂ ਜੀ ਘੱਟੋਂ ਘੱਟ ਖੂ ਹੋ ਗਈ ਇਹ ਜੇ ਜ਼ਿਆਦਾ ਨਹੀਂ ਹੈਗਾ 24 30 40 ਕੇ ਲਈ 30 ਤੇ 30 ਕਿੱਲਾਂ ਦੇ ਗੇੜ ਫੇੜ ਹੋ ਸਕਦੀ ਹੈ ਕਿਹੜੀ ਕਿਹੜੀ ਜਿਹੜੀ ਫਸਲ ਹੈ ਜਿਹੜੀ ਲੱਗੀ ਹੋਈ ਸੀ ਨੁਕਸਾਨ ਕਿੰਨਾ ਕ ਹੈ ਕੀ ਲੱਗਦਾ ਵੀ ਤੁਹਾਨੂੰ ਰੁਕਸਾਨ ਨੁਕਸਾਨ ਹੈਗਾ ਜੀ ਇੱਥੇ ਇੱਕ ਗਰੀਬ ਆਦਮੀ ਹੈ ਜੀ ਅਜੈਬ ਸਿੰਘ ਨੰਬਰਦਾਰ ਦੀ ਉਹਨੇ ਠੇਕੇ ਤੇ ਲਈ ਹੈ ਹੂੰ ਉਹਦਾ ਨਾਮ ਹੈਗਾ ਗਰਮੇਲ ਸਿੰਘ ਪੁੱਤਰ ਜੀ ਮੇਰ ਸਿੰਘ ਰਮਦਾਸ ਸਿੰਘ ਦਾ ਵਿਚਾਰਾ ਮੁੰਡਾ ਗਰੀਬ ਆਗਮੀ ਹੈ ਦੁੱਖ ਹੁੰਦਾ ਸਾਡੇ ਸਿਸਟਮ ਤੇ ਦੁੱਖ ਹੁੰਦਾ ਨਹੀਂ ਉਹਦੇ ਨਾਲ ਕਿੰਨਾ ਕਿੰਨਾ ਨਰਮ ਹੈ ਠੀਕ ਹੈ ਨਾ ਉਹਦੇ ਵਿਚਾਰੇ ਦੇ ਘੱਟੋ ਘੱਟ 2 ਕਿਲੋ ਮਜੀਰੀ ਲਈ ਹੈ ਉਹਦੀ ਪਨੀਰੀ ਫਨਾਹ ਹੋਊਗੀ ਸਮਝ ਗਿਆ ਹੁਣ ਕੀ ਹੋਊਗਾ ਇਹ ਪਾਣੀ ਦਾ ਲੈਵਲ ਜੇ ਡਾਊਨ ਵੀ ਹੋਊਗਾ ਤਾਂ ਇਹਦੇ ਉੱਤੇ ਜਿਹੜੀ ਰੇਗ ਜੰਮ ਗਈ ਉਹ ਇਹ ਸੂਰਜ ਦੀ ਰੋਸ਼ਨੀ ਦੇ ਨਾਲ ਸਾਰੇ ਪੱਤੇ ਮੱਚ ਜਾਣਗੇ ਬੇਕਾਰ ਆ ਨਰਮਾ ਕਿੰਨਾ ਕਿੰਨਾ ਨਰਮਾ ਹੈਗਾ ਜੀ ਇਹ 3.5 ਕਿੱਲੇ ਤਿੰਨ ਬੰਦਿਆਂ ਦਾ ਠੀਕ ਹੈ ਇਹ ਹੈਗਾ ਇਹਦਾ ਆਪਣਾ ਕਾਲਾ ਸਿੰਘ ਦਾ ਉਰਫ ਮੰਗਤ ਸਿੰਘ ਇਹ ਹੈਗਾ ਪ੍ਰੇਮ ਸਿੰਘ ਦਾ ਉਧਰ ਹੈਗਾ ਸੋਨੀ ਸਿੰਘ ਦਾ ਠੀਕ ਹੈ ਨਾ ਜੀ ਉਧਰ ਜਿਹੜਾ ਬੈਕ ਸਾਈਡ ਤੇ ਹੈ ਉਹ ਅੱਧਾ ਕਿੱਲਾ ਜਿਹੜਾ ਹੈਗਾ ਉਹ ਮੂੰਗੀ ਹੈ ਮੂੰਗੀ ਹੈਗੀ ਉਹਦੀ ਅਮਰਦੀਪ ਸਿੰਘ ਦੀ ਤੇ ਉਹਦੀ ਰਣਦੀਪ ਸਿੰਘ ਦੀ ਉਹ ਡੇਢ ਕਿੱਲਾ ਉਹਨਾਂ ਨੇ ਜੀ ਲਾਈ ਹੋਈ ਹੈ ਅਮਰਦੀਪ ਸਿੰਘ ਤੇ ਰਣਦੀਪ ਸਿੰਘ ਨੇ ਇਧਰ ਉਹਨਾਂ ਨੇ ਪਨੀਰੀ ਵੀ ਬੀਜੀ ਹੋਈ ਐ ਤਿੰਨ ਏਕੜ ਹੁਣ ਇਹਨਾਂ ਦਾ ਕਿੰਨਾ ਕੁ ਨੁਕਸਾਨ ਜੇ ਆਪਾਂ ਮੰਨੀਏ ਕਿੰਨੇ ਕੁ ਜਿਵੇਂ ਹੁਣ ਨਰਮਾ ਐ ਨਰਮਾ ਤਾਂ ਸਾਰਾ ਗਿਆ ਨਰਮਾ ਤਾਂ ਗਿਆ ਜੀ ਤਕਰੀਬਨ ਇਹ ਤਾਂ ਚਾਲ ਚੱਲਦੀ ਨਹੀਂ ਹੁੰਦਾ ਮੂੰਗੀ ਵੀ ਗਈ ਜੀ ਜੀਰੀ ਚ ਹੋ ਸਕਦਾ ਵੀ ਥੋੜਾ ਬਹੁਤਾ ਵੀ 50% ਆ ਥੋੜਾ ਬਹੁਤਾ ਵਿਚਾਰ ਹੋ ਸਕਦਾ ਹੈ ਹਾਂ ਐਨਾ ਨਹੀਂ ਕਿਉਂਕਿ ਹੁਣ ਪ੍ਰਸ਼ਾਸਨ 50% ਤਾਂ ਰਗੜੀ ਗਈ ਪ੍ਰਸ਼ਾਸਨ ਲੱਗਿਆ ਹੋਇਆ ਪ੍ਰਸ਼ਾਸਨ ਨੇ ਕੰਟਰੋਲ ਕਰਨ ਦੀ ਕੋਸ਼ਿਸ਼ ਵੀ ਕੀਤੀ ਐ ਪਹਿਲਾਂ ਨਾਲੋਂ ਪਾਣੀ ਵੀ ਘਟ ਗਿਆ ਹਾਂ ਚਲੋ ਇਹ ਤਾਂ ਵਧੀਆ ਗੱਲ ਐ ਥੋੜਾ ਬਹੁਤਾ ਚਲੋ ਗੌਰ ਹੋ ਗਈ ਇਹ ਤਾਂ ਚੰਗੀ ਦੂਜੀ ਗੱਲ ਨਹਿਰ ਜੀ ਦੀ ਗੱਲ ਕਰੀਏ ਤਾਂ ਨਹਿਰ ਕਾਫੀ ਜਗ੍ਹਾ ਤੋਂ ਟੁੱਟੀ ਹੋਈ ਆ ਕਿਸ ਤਰ੍ਹਾਂ ਬਿਲਕੁਲ ਇਹ ਮੇਰੀ ਗੱਲ ਸੁਣੋ ਇਹ ਜਦੋਂ ਸਫਾਈ ਹੁੰਦੀ ਆ ਠੀਕ ਹੈ ਨਾ ਉਹਦੇ ਉਹਦੇ ਕਿਹਨੇ ਪ੍ਰੋਪਰ ਧਿਆਨ ਨਹੀਂ ਹੁੰਦਾ ਜਿਹੜਾ ਮਾਲ ਆ ਸਾਰਾ ਅੰਦਰ ਹੀ ਰੋੜਿਆ ਜਾਂਦਾ ਤੁਸੀਂ ਦੇਖੋ ਨਹਿਰ ਖਾਲੀ ਕਰਾ ਕੇ ਦੇਖੋ ਤੁਸੀਂ ਮੇਰੇ ਜਿੱਡੇ ਜਿੱਡੀਆਂ ਇਹਦੇ ਨਹਿਰ ਦੇ ਵਿੱਚ ਰੁਕਾਂ ਲੱਗੀਆਂ ਹੋਈਆਂ ਨੇ ਵੀ ਉਹਦਾ ਪ੍ਰੋਪਰ ਹੱਲ ਹੋਣਾ ਚਾਹੀਦਾ ਉਹ ਤਾਂ ਪ੍ਰੋਪਰ ਹੱਲ ਤਾਂ ਇਹੀ ਹੋਵੇ ਏਸੀਆ ਚੋਂ ਨਿਕਲ ਕੇ ਆਉਣ ਅਫਸਰ ਚੈੱਕ ਕਰਨ ਇਹਨੂੰ ਟਾਈਮ ਟੂ ਟਾਈਮ ਲੋਕਾਂ ਨੂੰ ਆ ਕੇ ਪੁੱਛਣ ਵੀ ਥੋੜੀ ਸਮੱਸਿਆ ਕੀ ਆ ਫਿਰ ਲੋਕ ਦੱਸ ਲੋਕਾਂ ਦਾ ਪਤੀ ਲਾਦਾ ਅਗ ਲੱਗੇੜਾ ਮਾਰ ਕੇ ਲੰਘ ਗਏ ਲੰਘੇ ਅਫਸਰ ਇਹਦੇ ਲਈ ਸਾਡਾ ਸਿਸਟਮ ਜ਼ਿੰਮੇਵਾਰ ਹੈ ਕਿਸ ਤਰ੍ਹਾਂ ਦੀ ਮੰਗ ਕਰ ਜੋ ਮੈਂ ਨਹਿਰ ਦਾ ਪ੍ਰੋਪਰ ਹੱਲ ਹੋਣਾ ਚਾਹੀਦਾ ਬਿਲਕੁਲ ਮੰਗ ਕਰਦੇ ਆਂ ਅਸੀਂ ਕਿਉਂ ਨਾ ਹੱਲ ਹੋਵੇ ਇਹਦਾ ਇਹਦਾ ਹੱਲ ਦਾ ਬਿਲਕੁਲ ਵਧੀਆ ਤੌਰ ਤਰੀਕੇ ਨਾਲ ਹੋਣਾ ਚਾਹੀਦਾ ਇੱਕ ਵਾਰੀ ਪਹਿਲਾਂ ਵੀ ਟੁੱਟ ਗਈ ਸੀ ਉਹ ਹਾਂ ਬਿਲਕੁਲ ਥੋੜੇ ਜਿਹਾ ਉਰੋਂ ਤੋਂ ਟੁੱਟਿਆ ਇਹ ਮੇਰੇ ਖਿਆਲ ਆ ਕੋਈ 50 60 ਫੁੱਟ ਦੀ ਫਰਕ ਹੈ ਇਸ ਜਗ੍ਹਾ ਤੋਂ ਟੁੱਟਿਆ ਇਹ ਠੀਕ ਹਾਂ ਅਮਰੀਕ ਸਿੰਘ ਜੀ ਅਮਰੀਕ ਸਿੰਘ ਜੀ ਨੁਕਸਾਨ ਕਿੱਥੇ ਜੋ ਹੋਇਆ ਹੈ ਕਿਹੜਾ ਪਿੰਡ ਹੈ ਤੁਹਾਡਾ ਕੀ ਗੱਲਬਾਤ ਹੋ ਰਹੀ ਤੇ ਇਹ ਆਲੰਪਰ ਵਾਲੀ ਸਾਈਡ ਤੇ ਇੱਕ ਸਾਈਡ ਤੇ ਸੂਆ ਗਿਆ ਵਿਚਾਲੇ ਬਹੁਤ ਨੁਕਸਾਨ ਆਈ ਪੰਜ ਪੰਜ ਸੱਤ ਕਿਲੇ ਜੀਰੀ ਤੇ ਲੱਗੇ ਹੋਏ ਤੇ ਬਾਕੀ ਨਰਮਾ ਵੀ ਆ ਉਹਦਾ ਵੀ ਨੁਕਸਾਨ ਆ ਜਿੱਧਰਲੇ ਪਾਸੇ ਜਾਂਦਾ ਇਹ ਪਾਣੀ ਇਹ ਆਲੰਪਰ ਵਾਲੀ ਸਾਈਡ ਤੇ ਕਿੰਨੇ ਕਿਲੇ ਟੋਟਲ ਇਹ ਟੋਟਲ ਹੁਣ 25 30 ਕਿਲੇ ਹੋਣੇ ਜਿਆਦਾ ਹੁਣ ਵੈਸੇ ਤੇ ਪ੍ਰਸ਼ਾਸਨ ਪਹੁੰਚਿਆ ਪ੍ਰਸ਼ਾਸਨ ਪਹੁੰਚਿਆ ਜੀ ਪ੍ਰਸ਼ਾਸਨ ਤੇ ਕੰਮ ਕਰ ਰਿਹਾ ਨੇ ਗੱਲ ਲਾ ਕੇ ਹੁਣ ਕੰਟਰੋਲ ਜੋ ਕਰਖੇ ਪਾਣੀ ਹੁਣ ਕਿੰਨੇ ਕਿ ਫੁੱਟ ਦਾ ਪਾੜ ਸੀ ਇਹ ਹੈਗਾ ਜੀ 25 30 ਫੁੱਟ ਦਾ ਪਾੜ ਲੱਗਦਾ ਵੀ ਪ੍ਰਸ਼ਾਸਨ ਇਹਨੂੰ ਜਲਦੀ ਪੂਰ ਲੂ ਹਾਂ ਹੁਣ ਤਾਂ ਬੱਚੇ ਬਹੁਤ ਛੇਤੀ ਪੂਰੇ ਪੂਰੇ ਜਾਊਗੇ ਇਹ ਦੇਖਿਆ ਜਾਵੇ ਜਿਆਦਾ ਨੁਕਸਾਨ ਵਾਲੀ ਗੱਲ ਤਾਂ ਇਹ ਜ਼ਰੂਰੀ ਹੈ ਜੀ ਹਾਂ ਸੂਤੇ ਨੁਕਸਾਨ ਜੀ ਦੀ ਜੂਰੀ ਨੁਕਸਾਨ ਹੈ ਬੱਕੇ ਤਾਂ ਇਹ ਮਾਣੇ ਪਏ ਤੇ ਮੇਰਾ ਨਾਮ ਪ੍ਰਵੀਨ ਛੇਬਰ ਤਹਿਸੀਲਦਾਰ ਲਹਿਰਾਗਾਗਾ ਜਿਹੜਾ ਨਹਿਰ ਦਾ ਇਹ ਬ੍ਰੀਚ ਹੋਇਆ ਸਾਨੂੰ ਜਦੋਂ ਵੀ ਪਤਾ ਲੱਗਾ ਸਾਡੀਆਂ ਟੀਮਸ ਮਾਝੋ ਡੀਸਾ ਨੇ ਪਹਿਲਾਂ ਹੀ ਸਾਨੂੰ ਦਿਸ਼ਾ ਹਦਾਇਤ ਦਿੱਤੇ ਹੋਏ ਨੇ ਔਰ ਸਾਰੀਆਂ ਸਾਡੀ ਐਡਮਿਨਿਸਟ੍ਰੇਸ਼ਨ ਅਲਰਟ ਆ ਸਾਡੇ ਐਕਸ਼ਨ ਸਾਹਿਬ ਇਰੀਗੇਸ਼ਨ ਉਹਨਾਂ ਦਾ ਸਟਾਫ ਲੇਬਰ ਐਡਮਿਨਿਸਟ੍ਰੇਸ਼ਨ ਵੱਲੋਂ ਮੈਂ ਖੁਦ ਤਹਿਸੀਲਦਾਰ ਮੇਰੇ ਪਟਵਾਰੀ ਕਾਨੂੰਗੋ ਸਾਰੇ ਅਸੀਂ ਇੱਥੇ ਮੌਜੂਦ ਆਂ ਔਰ ਕਿਸੇ ਵੀ ਸਥਿਤੀ ਨਾਲ ਨਿਪਟਾ ਲਈ ਪ੍ਰਸ਼ਾਸਨ ਪੂਰੀ ਤਰ੍ਹਾਂ ਤਿਆਰ ਹੈ ਔਰ ਚਕੰਨਾ ਚਾਕ ਚਵੰਦਾ ਸਾਡੇ ਕੋਲ ਸਫੀਸ਼ੀਐਂਟ ਮਾਤਰਾ ਦੇ ਵਿੱਚ ਲੇਬਰ ਵਗੈਰਾ ਹੈਗੀ ਆ ਸਾਡੇ ਕੋਲ ਬੈਗ ਸਗੇ ਨੇ ਔਰ ਇਹ ਕੰਮ ਜਿਹੜਾ ਅੱਜ ਜੰਗੀ ਪੱਧਰ ਤੇ ਅਸੀਂ ਇਹ ਕਰਵਾ ਰਹੇ ਹਾਂ ਸਰ ਕਿੰਨਾ ਕਿ ਜਿਹੜਾ ਹੈਗਾ ਪਿੱਛੇ ਪਾਣੀ ਗਿਆ ਹੈਗਾ ਤੁਸੀਂ ਖੇਤਾਂ ਨਾਲ ਪਾਣੀ ਜਿਹੜਾ ਹੈਗਾ ਇਹ ਤਾਂ ਕੋਈ ਲਾਸ ਨਹੀਂ ਆ ਪਾਣੀ ਜਿਹੜਾ ਹੈਗਾ ਪਿੱਛੇ ਜੰਗਲਾਤ ਦੀ ਜਗ੍ਹਾ ਔਰ ਪਿੱਛੇ ਦੂਸਰੀ ਨਹਿਰ ਹੈ ਉਹਦੇ ਵਿੱਚ ਪਾਣੀ ਜਿਹ ਅਜੇ ਕੋਈ ਐਸੀ ਕੋਈ ਜਾਨੀਮਾਲੀ ਨੁਕਸਾਨ ਦੀ ਕੋਈ ਹੈ ਨਹੀਂ ਸੂਚਨਾ ਫਰਦਰ ਫਿਰ ਵੀ ਅਸੀਂ ਇਹਦਾ ਸਰਵੇ ਕਰ ਲਾਂਗੇ ਜੇਕਰ ਕੋਈ ਹੋਏਗੀ ਤਾਂ ਉਹਨੂੰ ਮੁਆਵਜ਼ਾ ਦਿੱਤਾ ਜਾਏ ਕੋਈ ਇਹਦੇ ਵਿੱਚ ਨਰਮੇ ਵਾਲੀ ਫਸਲ ਵੀ ਹੈਗੀ ਆ ਜਾਂ ਜੀਰੀ ਦੀ ਲੱਗੀ ਨਹੀਂ ਜੀਰੀ ਦਾ ਹੈ ਜੀ ਸੰਭਾਵਨਾ ਉਹ ਅਸੀਂ ਜਿਹੜਾ ਹੈਗਾ ਮੰਡੇ ਨੂੰ ਦੁਬਾਰਾ ਚੈੱਕ ਕਰ ਲਾਂਗੇ ਆਪਣੀ ਵੈਸੇ ਤਾਂ ਸਾਰੇ ਜੀਰੀ ਲੱਗੀ ਪਾਣੀ ਲੱਗਾ ਹੋਇਆ ਜੇਕਰ ਫਿਰ ਵੀ ਕੋਈ ਲਾਸ ਹੋਇਆ ਤਾਂ ਉਹਦੀ ਰਿਪੋਰਟ ਅਸੀਂ ਐਡਮਿਨਿਸਟ੍ਰੇਸ਼ਨ ਨੂੰ ਕਰਦੇ ਹਾਂ